12ਵੀਂ ਸ਼੍ਰੇਣੀ, ਵਿਸ਼ਾ ਭੂਗੋਲ, ਅਭਿਆਸੀ ਪ੍ਰਸ਼ਨਾਂ ਦਾ ਹੱਲ, ਅਧਿਆਇ 2, ਮਾਨਵੀ ਸਾਧਨ, ਜਨਸੰਖਿਆ ਅਤੇ ਇਸ ਦੀ ਤਬਦੀਲੀ ਬਦਲਾਓ, ਭਾਗ 4। ਹੇਠ ਲਿਖੇ ਪ੍ਰਸ਼ਨਾਂ ਦੇ ਉੱਤਰ 20 ਕੁ ਸਤਰਾਂ ਵਿੱਚ ਦਿਓ। ਪ੍ਰਸ਼ਨ ਊੜਾ, ਜਨਸੰਖਿਆ ਦੀ ਵੰਡ ਨੂੰ ਪ੍ਰਭਾਵਿਤ ਕਰਨ ਵਾਲੇ ਕਾਰਕ ਕਿਹੜੇ ਹਨ? ਉੱਤਰ, ਜਨਸੰਖਿਆ ਦੀ ਵੰਡ ਨੂੰ ਪ੍ਰਭਾਵਿਤ ਕਰਨ ਵਾਲੇ ਕਾਰਕ ਇਸ ਪ੍ਰਕਾਰ ਹਨ। ਨੰਬਰ 1, ਜਲਵਾਯੂ। ਬਹੁਤ ਜ਼ਿਆਦਾ ਗਰਮ ਅਤੇ ਬਹੁਤ ਜ਼ਿਆਦਾ ਠੰਡੇ ਖੇਤਰਾਂ ਵਿੱਚ ਰਹਿਣਾ ਲੋਕ ਪਸੰਦ ਨਹੀਂ ਕਰਦੇ। ਇਸ ਲਈ ਇਹਨਾਂ ਖੇਤਰਾਂ ਵਿੱਚ ਵਸੋਂ ਬਹੁਤ ਘੱਟ ਜਾਂ ਨਾ ਦੇ ਬਰਾਬਰ ਹੁੰਦੀ ਹੈ। ਦੂਜੇ ਪਾਸੇ ਵਧੀਆ ਜਲਵਾਯੂ ਵਾਲੇ ਖੇਤਰਾਂ ਵਿੱਚ ਰਹਿਣਾ ਲੋਕ ਵਧੇਰੇ ਪਸੰਦ ਕਰਦੇ ਹਨ। ਅਜਿਹੇ ਖੇਤਰਾਂ 'ਚ ਵਸੋਂ ਵਧੇਰੇ ਹੁੰਦੀ ਹੈ। 2. ਧਰਾਤਲ। ਉਪਜਾਊ ਅਤੇ ਸਮਤਲ ਜਾਂ ਘੱਟ ਢਲਾਣ ਵਾਲੇ ਖੇਤਰਾਂ ਵਿੱਚ ਵਸਣਾ ਲੋਕ ਵਧੇਰੇ ਪਸੰਦ ਕਰਦੇ ਹਨ। ਅਣਉਪਜਾਊ ਮਿੱਟੀਆਂ, ਮਾਰੂਥਲ ਖੇਤਰ ਅਤੇ ਪਹਾੜੀ ਇਲਾਕਿਆਂ ਵਿੱਚ ਵਸੋਂ ਦੀ ਗਿਣਤੀ ਘੱਟ ਹੁੰਦੀ ਹੈ। 3. ਪਾਣੀ ਦੀ ਸਹੂਲਤ। ਪੀਣ ਯੋਗ ਪਾਣੀ ਮਨੁੱਖੀ ਜੀਵਨ ਦੀ ਪਹਿਲੀ ਲੋੜ ਹੈ। ਜਿਸ ਜਗ੍ਹਾ 'ਤੇ ਪਾਣੀ ਖਾਰਾ ਜਾਂ ਪੀਣ ਯੋਗ ਨਹੀਂ ਹੁੰਦਾ, ਅਜਿਹੇ ਇਲਾਕੇ ਮਨੁੱਖੀ ਵਸੋਂ ਲਈ ਢੁਕਵੇਂ ਨਹੀਂ ਹੁੰਦੇ। 4. ਖਣਿਜ ਪਦਾਰਥ ਅਤੇ ਕੁਦਰਤੀ ਸਾਧਨ। ਖਣਿਜ ਪਦਾਰਥ ਅਤੇ ਕੁਦਰਤੀ ਸਾਧਨ ਕਿਸੇ ਖੇਤਰ ਦੇ ਵਿਕਾਸ ਵਿੱਚ ਅਹਿਮ ਭੂਮਿਕਾ ਨਿਭਾਉਂਦੇ ਹਨ। ਮਾਨਵੀ ਵਿਕਾਸ ਸਿੱਧੇ ਤੌਰ 'ਤੇ ਇਹਨਾਂ ਨਾਲ ਜੁੜਿਆ ਹੁੰਦਾ ਹੈ। ਇਸ ਲਈ ਖਣਿਜ ਪਦਾਰਥਾਂ ਅਤੇ ਕੁਦਰਤੀ ਸਾਧਨਾਂ ਪੱਖੋਂ ਅਮੀਰ ਇਲਾਕਿਆਂ ਵਿੱਚ ਵਸੋਂ ਦੀ ਗਿਣਤੀ ਵਧੇਰੇ ਹੁੰਦੀ ਹੈ। 5. ਆਵਾਜਾਈ ਤੇ ਸੰਚਾਰ ਦੇ ਸਾਧਨ। ਮਨੁੱਖੀ ਆਵਾਜਾਈ ਅਤੇ ਆਰਥਿਕ ਕਿਰਿਆਵਾਂ ਲਈ ਆਵਾਜਾਈ ਤੇ ਸੰਚਾਰ ਦੇ ਸਾਧਨ ਬੇਹੱਦ ਮਹੱਤਵਪੂਰਨ ਹੁੰਦੇ ਹਨ। ਆਵਾਜਾਈ ਅਤੇ ਸੰਚਾਰ ਦੇ ਪੱਖੋਂ ਵਿਕਸਿਤ ਖੇਤਰ ਮਨੁੱਖੀ ਵਸੋਂ ਲਈ ਪਸੰਦੀਦਾ ਖੇਤਰ ਹੁੰਦੇ ਹਨ। 6. ਊਰਜਾ ਦੀ ਸਹੂਲਤ। ਅਜੋਕੇ ਦੌਰ ਵਿੱਚ ਬਿਜਲੀ ਊਰਜਾ ਇੱਕ ਮਹੱਤਵਪੂਰਨ ਲੋੜ ਬਣ ਗਈ ਹੈ। ਜਿਹੜੇ ਖੇਤਰਾਂ ਵਿੱਚ ਬਿਜਲੀ ਸਸਤੀ ਅਤੇ ਲਗਾਤਾਰ ਮਿਲਦੀ ਹੈ, ਅਜਿਹੇ ਖੇਤਰ ਮਨੁੱਖੀ ਵਸੇਬੇ ਲਈ ਖਿੱਚ ਦਾ ਕੇਂਦਰ ਹੁੰਦੇ ਹਨ। ਜਿਹੜੇ ਖੇਤਰਾਂ ਵਿੱਚ ਊਰਜਾ ਦਾ ਵਿਕਾਸ ਨਹੀਂ ਹੋਇਆ ਹੁੰਦਾ, ਉਹਨਾਂ ਵਿੱਚ ਰਹਿਣਾ ਲੋਕ ਪਸੰਦ ਨਹੀਂ ਕਰਦੇ।
ਸਮਾਜਿਕ ਕਾਰਕ। ਸਮਾਜਿਕ ਕਾਰਕ ਜਨਸੰਖਿਆ ਦੀ ਵੰਡ ਨੂੰ ਕਾਫੀ ਹੱਦ ਤੱਕ ਪ੍ਰਭਾਵਿਤ ਕਰਦੇ ਹਨ। ਅਨਪੜ੍ਹ ਸਮਾਜ ਅਤੇ ਫਜ਼ੂਲ ਦੇ ਰੀਤੀ ਰਿਵਾਜਾਂ ਵਾਲੇ ਖੇਤਰਾਂ ਨਾਲੋਂ ਜਿਹੜੇ ਇਲਾਕਿਆਂ ਵਿੱਚ ਪੜ੍ਹੇ ਲਿਖੇ ਲੋਕ ਹੁੰਦੇ ਹਨ, ਉਹਨਾਂ ਖੇਤਰਾਂ ਵਿੱਚ ਰਹਿਣਾ ਲੋਕ ਵਧੇਰੇ ਪਸੰਦ ਕਰਦੇ ਹਨ। 8. ਰਾਜਨੀਤਿਕ ਕਾਰਕ। ਰਾਜਨੀਤਿਕ ਕਾਰਕ ਜਨਸੰਖਿਆ ਉੱਪਰ ਡੂੰਘਾ ਪ੍ਰਭਾਵ ਪਾਉਂਦੇ ਹਨ। ਜੇ ਕਿਸੇ ਖੇਤਰ ਦੀਆਂ ਸਰਕਾਰਾਂ ਲੋਕਾਂ ਦੀਆਂ ਉਮੀਦਾਂ 'ਤੇ ਖਰੀਆਂ ਨਹੀਂ ਉਤਰਦੀਆਂ ਜਾਂ ਸਰਕਾਰੀ ਨੀਤੀਆਂ ਕਿਸੇ ਇੱਕ ਧਰਮ ਦੇ ਵਿਰੁੱਧ ਜਾਂ ਸਮੁਦਾਇ ਦੇ ਖਿਲਾਫ ਹੋਣ, ਤਾਂ ਅਜਿਹੇ ਖੇਤਰਾਂ ਵਿੱਚ ਲੋਕ ਰਹਿਣਾ ਪਸੰਦ ਨਹੀਂ ਕਰਦੇ। 9. ਇਤਿਹਾਸਕ ਕਾਰਕ। ਕਈ ਵਾਰ ਲੋਕ ਉਹਨਾਂ ਥਾਵਾਂ 'ਤੇ ਰਹਿਣਾ ਪਸੰਦ ਹੀ ਕਰਦੇ ਹਨ ਜਿੱਥੇ ਉਹਨਾਂ ਦੇ ਵੱਡੇ ਵਡੇਰੇ ਰਹਿੰਦੇ ਸਨ। ਧਾਰਮਿਕ ਮਹੱਤਤਾ ਵਾਲੀਆਂ ਇਤਿਹਾਸਕ ਥਾਵਾਂ 'ਤੇ ਰਹਿਣ ਨੂੰ ਲੋਕ ਪਹਿਲ ਦਿੰਦੇ ਹਨ। ਜਿਵੇਂ ਪੰਜਾਬ ਵਿੱਚ ਸ਼੍ਰੀ ਅੰਮ੍ਰਿਤਸਰ ਸਾਹਿਬ ਵਿਖੇ ਸਿੱਖ ਸਮੁਦਾਇ ਦੇ ਲੋਕ ਰਹਿਣਾ ਪਸੰਦ ਕਰਦੇ ਹਨ। ਮੁਸਲਿਮ ਸਮੁਦਾਇ ਲਈ ਮੱਕਾ ਪਸੰਦੀਦਾ ਖੇਤਰ ਹੈ। 10. ਆਰਥਿਕ ਕਾਰਕ। ਉਹ ਇਲਾਕੇ ਜਿਹੜੇ ਆਰਥਿਕ ਤੌਰ 'ਤੇ ਵਿਕਸਿਤ ਹੁੰਦੇ ਹਨ, ਰੁਜ਼ਗਾਰ ਦੇ ਮੌਕਿਆਂ ਦੀ ਸੰਭਾਵਨਾ ਵੱਧ ਹੁੰਦੀ ਹੈ, ਵਣਜ ਵਪਾਰ ਆਸਾਨੀ ਨਾਲ ਸੰਭਵ ਹੁੰਦਾ ਹੈ, ਅਜਿਹੇ ਇਲਾਕੇ ਵਸੋਂ ਨੂੰ ਵਧੇਰੇ ਖਿੱਚਦੇ ਹਨ। ਲੁਧਿਆਣਾ, ਦਿੱਲੀ ਅਤੇ ਬੰਗਲੌਰ ਵਰਗੇ ਸ਼ਹਿਰ ਸੰਘਣੀ ਆਬਾਦੀ ਵਾਲੇ ਸ਼ਹਿਰ ਹਨ, ਕਿਉਂਕਿ ਇਹਨਾਂ ਇਲਾਕਿਆਂ ਵਿੱਚ ਰੁਜ਼ਗਾਰ ਦੇ ਮੌਕੇ ਮਿਲਣੇ ਸੰਭਵ ਹਨ। ਪ੍ਰਸ਼ਨ ਅੜਾ, ਉਹ ਕਿਹੜੀਆਂ ਸਮੱਸਿਆਵਾਂ ਹਨ ਜਿਨ੍ਹਾਂ ਦਾ ਸਾਹਮਣਾ ਪਹਿਲੇ ਦਰਜੇ ਦੇ ਸ਼ਹਿਰਾਂ ਦੇ ਵਸਨੀਕ ਛੇਵੇਂ ਦਰਜੇ ਦੇ ਸ਼ਹਿਰਾਂ ਦੇ ਵਸਨੀਕਾਂ ਨਾਲੋਂ ਵਧੇਰੇ ਕਰਦੇ ਹਨ? ਉੱਤਰ, 1 ਲੱਖ ਜਾਂ ਇਸ ਤੋਂ ਵੱਧ ਆਬਾਦੀ ਵਾਲੇ ਸ਼ਹਿਰਾਂ ਨੂੰ ਪਹਿਲੇ ਦਰਜੇ ਦੇ ਸ਼ਹਿਰ ਕਿਹਾ ਜਾਂਦਾ ਹੈ, ਜਦਕਿ 5000 ਜਾਂ ਇਸ ਤੋਂ ਘੱਟ ਆਬਾਦੀ ਵਾਲੇ ਸ਼ਹਿਰਾਂ ਨੂੰ ਛੇਵੇਂ ਦਰਜੇ ਦੇ ਸ਼ਹਿਰ ਕਿਹਾ ਜਾਂਦਾ ਹੈ। ਸਪਸ਼ਟ ਹੈ ਕਿ ਛੋਟੇ ਸ਼ਹਿਰਾਂ ਵਿੱਚ ਆਬਾਦੀ ਘੱਟ ਹੋਣ ਕਾਰਨ ਉੱਥੋਂ ਦੇ ਲੋਕਾਂ ਨੂੰ ਵੱਡੇ ਸ਼ਹਿਰਾਂ ਦੇ ਮੁਕਾਬਲੇ ਘੱਟ ਸਮੱਸਿਆਵਾਂ ਦਾ ਸਾਹਮਣਾ ਕਰਨਾ ਪਵੇਗਾ, ਜਦਕਿ ਜਿਹੜੇ ਸ਼ਹਿਰਾਂ ਦੀ ਆਬਾਦੀ ਲੋੜ ਤੋਂ ਜ਼ਿਆਦਾ ਹੈ, ਉਹਨਾਂ ਸ਼ਹਿਰਾਂ ਦੇ ਲੋਕਾਂ ਨੂੰ ਛੋਟੇ ਸ਼ਹਿਰਾਂ ਨਾਲੋਂ ਵੱਧ ਸਮੱਸਿਆਵਾਂ ਦਾ ਸਾਹਮਣਾ ਕਰਨਾ ਪਵੇਗਾ। ਛੇਵੇਂ ਦਰਜੇ ਦੇ ਸ਼ਹਿਰਾਂ ਦੇ ਮੁਕਾਬਲੇ ਪਹਿਲੇ ਦਰਜੇ ਦੇ ਸ਼ਹਿਰਾਂ ਦੇ ਲੋਕਾਂ ਨੂੰ ਹੇਠ ਲਿਖੀਆਂ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਨੰਬਰ 1, ਮਕਾਨਾਂ ਦੀ ਘਾਟ। ਵੱਡੇ ਸ਼ਹਿਰਾਂ ਵਿੱਚ ਆਬਾਦੀ ਜ਼ਿਆਦਾ ਹੋਣ ਕਰਕੇ ਸਾਰੇ ਲੋਕਾਂ ਨੂੰ ਲੋੜ ਅਨੁਸਾਰ ਮਕਾਨ ਉਪਲਬਧ ਨਹੀਂ ਹੁੰਦੇ। ਨੰਬਰ 2, ਭੂਮੀ ਦੀ ਸਮੱਸਿਆ।
ਵੱਡੇ ਸ਼ਹਿਰਾਂ ਵਿੱਚ ਆਬਾਦੀ ਵੱਧ ਹੋਣ ਕਰਕੇ ਮਕਾਨ ਬਣਾਉਣ ਲਈ ਭੂਮੀ ਦੀ ਘਾਟ ਪੈਦਾ ਹੋ ਜਾਂਦੀ ਹੈ। ਨੰਬਰ 3, ਗੰਦੀਆਂ ਬਸਤੀਆਂ ਦਾ ਜਨਮ। ਭੂਮੀ ਅਤੇ ਮਕਾਨ ਦੀ ਘਾਟ ਕਾਰਨ ਸ਼ਹਿਰਾਂ ਦੇ ਆਲੇ ਦੁਆਲੇ ਝੁੱਗੀ ਝੌਂਪੜੇ ਵਾਲਿਆਂ ਦੀ ਆਬਾਦੀ ਵਧਣ ਕਰਕੇ ਗੰਦੀਆਂ ਬਸਤੀਆਂ ਦਾ ਜਨਮ ਹੁੰਦਾ ਹੈ। 4, ਆਵਾਜਾਈ ਦੇ ਸਾਧਨਾਂ ਦੀ ਘਾਟ। ਅਜਿਹੇ ਸ਼ਹਿਰਾਂ ਦੀ ਆਬਾਦੀ ਵੱਧ ਹੋਣ ਕਰਕੇ ਆਵਾਜਾਈ ਦੇ ਸਾਧਨਾਂ ਦੀ ਘਾਟ ਪੈਦਾ ਹੋ ਜਾਂਦੀ ਹੈ। ਇਸ ਲਈ ਬੱਸਾਂ ਅਤੇ ਰੇਲ ਗੱਡੀਆਂ ਆਦਿ ਵਿੱਚ ਬੇਹੱਦ ਭੀੜ ਵਿਖਾਈ ਦਿੰਦੀ ਹੈ। 5, ਪੀਣ ਵਾਲੇ ਪਾਣੀ ਦੀ ਸਮੱਸਿਆ। ਅਜਿਹੇ ਸ਼ਹਿਰਾਂ ਵਿੱਚ ਸਾਫ਼ ਸੁਥਰੇ ਅਤੇ ਪੀਣ ਵਾਲੇ ਪਾਣੀ ਦੀ ਘਾਟ ਪੈਦਾ ਹੋ ਜਾਂਦੀ ਹੈ। 6, ਪ੍ਰਦੂਸ਼ਣ ਦੀ ਸਮੱਸਿਆ। ਵੱਧ ਆਬਾਦੀ ਵਾਲੇ ਸ਼ਹਿਰਾਂ ਵਿੱਚ ਪ੍ਰਦੂਸ਼ਣ ਦੀ ਸਮੱਸਿਆ ਇੱਕ ਵੱਡੀ ਚੁਣੌਤੀ ਬਣ ਚੁੱਕੀ ਹੈ। ਆਵਾਜਾਈ ਦੇ ਸਾਧਨਾਂ ਦੀ ਭੀੜ ਕਾਰਨ ਅਤੇ ਕੂੜੇ ਦਾ ਸਹੀ ਢੰਗ ਨਾਲ ਨਿਪਟਾਰਾ ਨਾ ਹੋਣ ਕਰਕੇ ਪ੍ਰਦੂਸ਼ਣ ਦੀ ਸਮੱਸਿਆ ਵੱਧ ਜਾਂਦੀ ਹੈ। 7, ਜੁਰਮਾਂ ਦੀ ਗਿਣਤੀ ਵਿੱਚ ਵਾਧਾ। ਭੀੜ ਭੜੱਕੇ ਵਾਲੇ ਸ਼ਹਿਰਾਂ ਵਿੱਚ ਪੁਲਿਸ ਪ੍ਰਸ਼ਾਸਨ ਵੱਲੋਂ ਚੌਕਸੀ ਰੱਖਣੀ ਔਖੀ ਹੁੰਦੀ ਹੈ, ਜਿਸ ਕਾਰਨ ਜੁਰਮਾਂ ਦੀ ਦਰ ਵਿੱਚ ਵਾਧਾ ਹੋ ਜਾਂਦਾ ਹੈ। 8, ਭੀੜ ਭੜੱਕੇ ਅਤੇ ਆਵਾਜਾਈ ਦੀ ਸਮੱਸਿਆ। ਵੱਡੇ ਸ਼ਹਿਰਾਂ ਵਿੱਚ ਜਨਤਕ ਥਾਵਾਂ 'ਤੇ ਭੀੜ ਭੜੱਕਾ ਵੱਧ ਜਾਂਦਾ ਹੈ। ਸੜਕਾਂ 'ਤੇ ਭੀੜ ਭੜੱਕਾ ਵਧਣ ਕਰਕੇ ਆਵਾਜਾਈ ਨੂੰ ਸੁਚਾਰੂ ਢੰਗ ਨਾਲ ਚਲਾਉਣਾ ਔਖਾ ਹੋ ਜਾਂਦਾ ਹੈ। ਪ੍ਰਸ਼ਨ ਈੜੀ, ਜਨਸੰਖਿਆ ਦੀ ਸਥਾਨ ਬਦਲੀ ਦੇ ਕਾਰਨ ਕਿਹੜੇ ਹਨ? ਉੱਤਰ, ਜਨਸੰਖਿਆ ਦੀ ਸਥਾਨ ਬਦਲੀ ਲਈ ਪਰੇ ਧੱਕਣ ਵਾਲੇ ਅਤੇ ਨੇੜੇ ਖਿੱਚਣ ਵਾਲੇ ਕਾਰਕ ਮਹੱਤਵਪੂਰਨ ਭੂਮਿਕਾ ਅਦਾ ਕਰਦੇ ਹਨ। ਪਰੇ ਧੱਕਣ ਵਾਲੇ ਕਾਰਕ ਲੋਕਾਂ ਨੂੰ ਆਪਣੇ ਮੌਜੂਦਾ ਇਲਾਕੇ 'ਚੋਂ ਉੱਠ ਕੇ ਕਿਸੇ ਹੋਰ ਬਾਹਰੀ ਖੇਤਰ ਵਿੱਚ ਜਾਣ ਲਈ ਮਜਬੂਰ ਕਰਦੇ ਹਨ। ਨੇੜੇ ਖਿੱਚਣ ਵਾਲੇ ਕਾਰਕ ਹੋਰਨਾਂ ਬਾਹਰੀ ਖੇਤਰਾਂ ਵਿੱਚੋਂ ਆ ਕੇ ਨਵੇਂ ਖੇਤਰ ਵਿੱਚ ਵਸਣ ਲਈ ਮਜਬੂਰ ਕਰਦੇ ਹਨ। ਜਨਸੰਖਿਆ ਦੀ ਸਥਾਨ ਬਦਲੀ ਦੇ ਕਾਰਕਾਂ ਨੂੰ ਮੁੱਖ ਰੂਪ ਵਿੱਚ ਤਿੰਨ ਭਾਗਾਂ ਵਿੱਚ ਵੰਡਿਆ ਜਾ ਸਕਦਾ ਹੈ। ਨੰਬਰ 1, ਆਰਥਿਕ ਕਾਰਕ। ਸਥਾਨ ਬਦਲੀ ਲਈ ਕਾਰਕਾਂ ਵਿੱਚੋਂ ਆਰਥਿਕ ਕਾਰਕ ਸਭ ਤੋਂ ਮਹੱਤਵਪੂਰਨ ਮੰਨਿਆ ਗਿਆ ਹੈ। ਇਲਾਕੇ ਦੇ ਆਮ ਆਰਥਿਕ ਹਾਲਾਤ, ਇਲਾਕੇ ਦੀ ਉਦਯੋਗਿਕ ਸਥਿਤੀ ਚੰਗੀ ਹੋਣਾ, ਖੇਤੀਯੋਗ ਜ਼ਮੀਨ ਦਾ ਹੋਣਾ, ਜ਼ਮੀਨ ਮਾਲਕੀ ਦਾ ਆਕਾਰ, ਰੁਜ਼ਗਾਰ ਦੇ ਮੌਕਿਆਂ ਦੀ ਉਪਲਬਧੀ ਅਤੇ ਭਵਿੱਖ ਅਤੇ ਇਲਾਕੇ ਵਿੱਚ ਆਵਾਜਾਈ ਅਤੇ ਸੰਚਾਰ ਦੇ ਸਾਧਨਾਂ ਦਾ ਵਿਕਾਸ ਆਦਿ ਕੁਝ ਮੁੱਖ ਆਰਥਿਕ ਕਾਰਕ ਹਨ।
2. ਸਮਾਜਿਕ ਕਾਰਕ। ਸਮਾਜਿਕ ਕਾਰਕ ਸਥਾਨ ਬਦਲੀ ਲਈ ਆਰਥਿਕ ਕਾਰਕਾਂ ਨਾਲੋਂ ਵੀ ਵਧੇਰੇ ਯੋਗਦਾਨ ਪਾਉਂਦੇ ਹਨ। ਜਿਵੇਂ ਇਸਤਰੀਆਂ ਦਾ ਵਿਆਹ ਪਿੱਛੋਂ ਸਥਾਨ ਬਦਲ ਜਾਣਾ, ਉਚਿਤ ਸਿੱਖਿਆ ਪ੍ਰਾਪਤ ਕਰਨ ਲਈ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਚਲੇ ਜਾਣਾ, ਨਿੱਜੀ ਅਤੇ ਕੌਮੀ ਤੱਤਾਂ ਕਰਕੇ ਸਥਾਨ ਬਦਲੀ ਕਰਨੀ, ਨਿੱਜੀ ਆਜ਼ਾਦੀ ਅਤੇ ਸਰਕਾਰੀ ਨੀਤੀਆਂ ਕਾਰਨ ਸਥਾਨ ਬਦਲੀ ਅਤੇ ਜੰਗ ਜਾਂ ਡਰ ਦੇ ਮਾਹੌਲ ਕਾਰਨ ਇੱਕ ਸਥਾਨ ਤੋਂ ਦੂਜੇ ਸਥਾਨ ਵੱਲ ਚਲੇ ਜਾਣਾ ਆਦਿ ਸਾਰੇ ਸਮਾਜਿਕ ਕਾਰਕ ਹਨ। ਧਾਰਮਿਕ ਕਾਰਕ। ਵਿਸ਼ੇਸ਼ ਧਰਮ ਨੂੰ ਮੰਨਣ ਵਾਲੇ ਕੁਝ ਲੋਕ ਆਪਣੇ ਮਨਪਸੰਦ ਧਾਰਮਿਕ ਇਲਾਕੇ ਵਿੱਚ ਚਲੇ ਜਾਂਦੇ ਹਨ। ਇਹ ਕਿਰਿਆ ਧਾਰਮਿਕ ਕਾਰਕਾਂ ਵਿੱਚ ਸ਼ਾਮਲ ਹੈ। 4. ਜਨ ਅੰਕਨ ਕਾਰਕ। ਉਮਰ, ਜਨਸੰਖਿਆ ਸੰਬੰਧੀ ਖੇਤਰੀ ਵਖਰੇਵੇਂ, ਖੇਤਰੀ ਸਮੱਸਿਆਵਾਂ ਦੇ ਆਧਾਰ 'ਤੇ ਸਥਾਨ ਬਦਲੀ, ਜਿਵੇਂ ਰਾਜ ਅੰਦਰ ਸਥਾਨ ਬਦਲੀ, ਰਾਜ ਤੋਂ ਰਾਜ ਅੰਦਰ ਸਥਾਨ ਬਦਲੀ ਅਤੇ ਅੰਤਰਰਾਸ਼ਟਰੀ ਸਥਾਨ ਬਦਲੀ ਆਦਿ ਕਾਰਕ ਜਨ ਅੰਕਨ ਕਾਰਕਾਂ ਅਧੀਨ ਆਉਂਦੇ ਹਨ। ਪ੍ਰਸ਼ਨ ਸੱਸਾ, ਜਨ ਅੰਕਨ ਪਰਿਵਰਤਨ ਸਿਧਾਂਤ ਦੇ ਵੱਖ-ਵੱਖ ਪੜਾਵਾਂ ਦੀ ਚਰਚਾ ਕਰੋ। ਉੱਤਰ: ਜਨ ਅੰਕਨ ਪਰਿਵਰਤਨ ਦਾ ਸਿਧਾਂਤ ਜਨਮ ਦਰ ਅਤੇ ਮੌਤ ਦਰ ਦੇ ਆਪਸੀ ਅੰਤਰ ਕਾਰਨ ਵਸੋਂ ਵਿੱਚ ਹੋਣ ਵਾਲੇ ਕੁਦਰਤੀ ਵਾਧੇ ਦਾ ਸਿਧਾਂਤ ਹੈ। ਇਹ ਸਿਧਾਂਤ ਸਭ ਤੋਂ ਪਹਿਲਾਂ 1929 ਵਿੱਚ ਅਮਰੀਕੀ ਜਨ ਅੰਕਨ ਵਿਗਿਆਨੀ W. T. Thomson ਨੇ ਅਤੇ 1945 ਵਿੱਚ ਫਰੈਂਕ ਨੋਟਸਟੀਨ ਨੇ ਦਿੱਤਾ। ਵਿਕਾਸ ਦੇ ਵਾਧੇ ਕਾਰਨ ਜਨਮ ਦਰ 'ਚ ਵਾਧਾ ਹੋਣਾ, ਮੌਤ ਦਰ 'ਚ ਕਮੀ ਆਉਣੀ, ਵਸੋਂ ਦਾ ਖੇਤੀ ਖੇਤਰ ਤੋਂ ਉਦਯੋਗਿਕ ਖੇਤਰ ਵੱਲ ਜਾਣਾ ਅਤੇ ਪਿੰਡਾਂ ਤੋਂ ਸ਼ਹਿਰਾਂ ਵੱਲ ਪ੍ਰਵਾਸ ਕਰਨਾ ਆਦਿ ਇਸ ਸਿਧਾਂਤ ਦੇ ਮੁੱਖ ਵਿਸ਼ੇ ਹਨ। ਇਸ ਸਿਧਾਂਤ ਦੀ ਚਰਚਾ ਤਿੰਨ ਪੜਾਵਾਂ ਵਿੱਚ ਕੀਤੀ ਜਾ ਸਕਦੀ ਹੈ। ਨੰਬਰ 1, ਪਹਿਲਾ ਪੜਾਅ। ਇਸ ਪੜਾਅ 'ਤੇ ਜਨਮ ਦਰ 35 ਪ੍ਰਤੀ ਹਜ਼ਾਰ ਤੋਂ ਵੱਧ ਹੁੰਦੀ ਹੈ ਅਤੇ ਮੌਤ ਦਰ ਵੀ ਲਗਭਗ ਇਸ ਦੇ ਬਰਾਬਰ ਹੁੰਦੀ ਹੈ। ਵਸੋਂ ਦਾ ਵਾਧਾ ਬਹੁਤ ਘੱਟ ਹੁੰਦਾ ਹੈ। ਇਹ ਪੜਾਅ ਖੇਤੀ ਆਧਾਰਿਤ ਸਮਾਜ ਵਿੱਚ ਹੁੰਦਾ ਹੈ। ਪਰਿਵਾਰ ਦਾ ਆਕਾਰ ਵੱਡਾ ਹੁੰਦਾ ਹੈ। ਲੋਕ ਅਨਪੜ੍ਹ, ਘੱਟ ਤਕਨੀਕੀ ਤੇ ਘੱਟ ਗਿਆਨ ਵਾਲੇ ਹੁੰਦੇ ਹਨ। ਸ਼ਹਿਰੀ ਵਿਕਾਸ ਵੀ ਘੱਟ ਹੁੰਦਾ ਹੈ। ਕਰੀਬ 200 ਸਾਲ ਪਹਿਲਾਂ ਸੰਸਾਰ ਦੇ ਬਹੁਤੇ ਦੇਸ਼ ਇਸ ਪੜਾਅ 'ਚੋਂ ਗੁਜ਼ਰ ਰਹੇ ਸਨ।
2. ਦੂਜਾ ਪੜਾਅ। ਇਸ ਪੜਾਅ 'ਤੇ ਜਨਮ ਦਰ 30 ਪ੍ਰਤੀ ਹਜ਼ਾਰ ਤੋਂ ਵੱਧ ਹੁੰਦੀ ਹੈ। ਮੌਤ ਦਰ 15 ਪ੍ਰਤੀ ਹਜ਼ਾਰ ਤੋਂ ਵੱਧ ਹੁੰਦੀ ਹੈ। ਇਸ ਪੜਾਅ 'ਤੇ ਸਿਹਤ ਸਹੂਲਤਾਂ ਅਤੇ ਭੋਜਨ ਸਹੂਲਤਾਂ ਦੇ ਵਾਧੇ ਕਾਰਨ ਮੌਤ ਦਰ ਵਿੱਚ ਵੱਡੀ ਕਮੀ ਆ ਜਾਂਦੀ ਹੈ। ਜਨਸੰਖਿਆ ਵਿੱਚ ਵਾਧਾ ਬਹੁਤ ਜ਼ਿਆਦਾ ਹੁੰਦਾ ਹੈ। ਮੌਤ ਦਰ ਘਟਣ ਅਤੇ ਜਨਮ ਦਰ ਵਧਣ ਕਰਕੇ ਇਸ ਪੜਾਅ ਨੂੰ ਜਨਸੰਖਿਆ ਵਿਸਫੋਟ ਦੇ ਨਾਮ ਨਾਲ ਜਾਣਿਆ ਜਾਂਦਾ ਹੈ। ਸੰਸਾਰ ਦੇ ਬਹੁਤੇ ਦੇਸ਼ ਇਸ ਪੜਾਅ ਵਿੱਚੋਂ ਲੰਘ ਰਹੇ ਹਨ। 3. ਤੀਜਾ ਪੜਾਅ। ਇਸ ਪੜਾਅ 'ਤੇ ਜਨਮ ਦਰ ਅਤੇ ਮੌਤ ਦਰ ਕਾਫੀ ਹੱਦ ਤੱਕ ਘੱਟ ਹੋ ਜਾਂਦੀਆਂ ਹਨ। ਜਨਸੰਖਿਆ ਦਾ ਵਾਧਾ ਬਹੁਤ ਘੱਟ ਹੁੰਦਾ ਹੈ ਜਾਂ ਸਥਿਰ ਹੁੰਦਾ ਹੈ। ਸਾਖਰਤਾ ਦਰ ਕਾਫੀ ਉੱਚੀ ਹੁੰਦੀ ਹੈ। ਸਮਾਜ ਤਕਨੀਕੀ ਤੌਰ 'ਤੇ ਵਿਕਸਿਤ ਹੁੰਦਾ ਹੈ। ਪਰਿਵਾਰ ਛੋਟੇ ਹੁੰਦੇ ਹਨ। ਸਮਾਜ ਪੂਰੀ ਤਰ੍ਹਾਂ ਉਦਯੋਗਿਕ ਅਤੇ ਸ਼ਹਿਰੀ ਹੋ ਜਾਂਦਾ ਹੈ। ਇਸ ਸਮੇਂ ਰੂਸ, ਜਾਪਾਨ, ਸੰਯੁਕਤ ਰਾਜ America, Canada, Greenland, Australia, New Zealand ਅਤੇ ਚੀਨ ਆਦਿ ਦੇਸ਼ ਇਸ ਪੜਾਅ 'ਤੇ ਪਹੁੰਚ ਚੁੱਕੇ ਹਨ। ਪ੍ਰਸ਼ਨ ਹਾਹਾ, ਸਾਖਰਤਾ ਦਰ ਕੀ ਹੈ? ਇਸ ਪੱਖ ਤੋਂ ਸਾਡੇ ਰਾਜਾਂ ਦੀ ਸਥਿਤੀ ਕਿੰਨੀ ਕੁ ਵਧੀਆ ਹੈ? ਉੱਤਰ: ਕਿਸੇ ਵੀ ਭਾਸ਼ਾ ਵਿੱਚ ਪੜ੍ਹ, ਲਿਖ ਅਤੇ ਸਮਝ ਲੈਣ ਦੀ ਸਮਰੱਥਾ ਨੂੰ ਸਾਖਰਤਾ ਕਿਹਾ ਜਾਂਦਾ ਹੈ। ਇੱਕ ਮਨੁੱਖ ਜਿਸ ਦੀ ਉਮਰ 7 ਸਾਲ ਜਾਂ ਇਸ ਤੋਂ ਵੱਧ ਹੋਵੇ, ਜੋ ਕਿਸੇ ਵੀ ਭਾਸ਼ਾ ਵਿੱਚ ਪੜ੍ਹ, ਲਿਖ ਅਤੇ ਸਮਝ ਸਕਦਾ ਹੋਵੇ, ਨੂੰ ਸਾਖਰ ਕਿਹਾ ਜਾਂਦਾ ਹੈ। ਇਸ ਪ੍ਰਕਾਰ ਸਾਖਰਤਾ ਦਰ ਕਿਸੇ ਖਾਸ ਸਮੇਂ ਵਿੱਚ 7 ਸਾਲ ਜਾਂ ਇਸ ਤੋਂ ਵੱਧ ਉਮਰ ਦੇ ਉਹਨਾਂ ਲੋਕਾਂ ਦੀ ਜਨਸੰਖਿਆ ਦੀ ਪ੍ਰਤੀਸ਼ਤ ਹੈ ਜੋ ਕਿਸੇ ਭਾਸ਼ਾ ਵਿੱਚ ਕੁਝ ਪੜ੍ਹ, ਲਿਖ ਅਤੇ ਸਮਝ ਸਕਦੇ ਹੋਣ। ਸਾਖਰਤਾ ਦਰ ਕੱਢਣ ਦਾ ਫਾਰਮੂਲਾ ਹੇਠ ਲਿਖੇ ਅਨੁਸਾਰ ਹੈ। ਸਾਖਰਤਾ ਦਰ ਬਰਾਬਰ ਸਾਖਰ ਲੋਕਾਂ ਦੀ ਗਿਣਤੀ ਗੁਣਾ 100 ਬਟਾ ਕੁੱਲ ਵਸੋਂ 7 ਸਾਲ ਅਤੇ ਉਸ ਤੋਂ ਵੱਧ। ਸਾਖਰਤਾ ਪੱਖੋਂ ਭਾਰਤੀ ਰਾਜਾਂ ਦੀ ਸਥਿਤੀ। ਸੰਨ 2011 ਦੀ ਜਨਗਣਨਾ ਅਨੁਸਾਰ ਭਾਰਤ ਦੀ ਕੁੱਲ ਸਾਖਰਤਾ ਦਰ 74.04% ਸੀ, ਜਿਸ ਵਿੱਚ ਮਰਦਾਂ ਦੀ ਸਾਖਰਤਾ ਦਰ 80.9% ਅਤੇ ਔਰਤਾਂ ਦੀ ਸਾਖਰਤਾ ਦਰ 64.6% ਸੀ। ਇਸੇ ਪ੍ਰਕਾਰ ਜੇਕਰ ਅਸੀਂ ਭਾਰਤੀ ਰਾਜਾਂ ਦੀ ਸਾਖਰਤਾ ਸਥਿਤੀ ਵੱਲ ਨਜ਼ਰ ਮਾਰੀਏ ਤਾਂ ਸਾਰੇ ਰਾਜਾਂ ਵਿੱਚੋਂ 93.94% ਸਾਖਰਤਾ ਦਰ ਨਾਲ ਕੇਰਲ ਰਾਜ ਸਾਰਿਆਂ ਤੋਂ ਮੋਹਰੀ ਹੈ।
ਜਦਕਿ ਮਿਜ਼ੋਰਮ ਦੀ ਸਾਖਰਤਾ ਦਰ 92.28% ਹੈ। ਗੋਆ ਦੀ 87.40% ਹੈ। ਬਿਹਾਰ ਦੀ ਸਾਖਰਤਾ ਦਰ ਦੇਸ਼ ਵਿੱਚ ਸਭ ਤੋਂ ਘੱਟ ਭਾਵ 61.81% ਹੈ। ਕੇਂਦਰ ਸ਼ਾਸਿਤ ਪ੍ਰਦੇਸ਼ਾਂ ਵਿੱਚ ਲਕਸ਼ਦੀਪ ਦੀ ਸਾਖਰਤਾ ਦਰ 92.28% ਅਤੇ ਦਮਨ ਦਿਊ ਦੀ ਸਾਖਰਤਾ ਦਰ 87.07% ਹੈ। ਕੇਂਦਰ ਸ਼ਾਸਿਤ ਪ੍ਰਦੇਸ਼ਾਂ ਵਿੱਚੋਂ ਦਾਦਰਾ ਅਤੇ ਨਗਰ ਹਵੇਲੀ ਦੀ ਸਾਖਰਤਾ ਦਰ 76.28% ਹੈ। ਇਸੇ ਤਰ੍ਹਾਂ ਜੇਕਰ ਅਸੀਂ ਪੰਜਾਬ ਦੀ ਸਾਖਰਤਾ ਦਰ ਵੱਲ ਝਾਤੀ ਮਾਰੀਏ ਤਾਂ ਸਾਲ 2011 ਦੇ ਅੰਕੜਿਆਂ ਅਨੁਸਾਰ ਪੰਜਾਬ ਦੀ ਸਾਖਰਤਾ ਦਰ 76.68% ਹੈ, ਜਿਸ ਵਿੱਚ ਮਰਦਾਂ ਦੀ ਸਾਖਰਤਾ ਦਰ 80.4% ਅਤੇ ਔਰਤਾਂ ਦੀ ਸਾਖਰਤਾ ਦਰ 70.7% ਹੈ। ਕੁੱਲ ਮਿਲਾ ਕੇ ਭਾਰਤ ਵਿੱਚ ਸਾਖਰਤਾ ਦਰ ਵਿੱਚ ਸੁਧਾਰ ਹੋ ਰਿਹਾ ਹੈ, ਪਰ ਖੇਤਰੀ ਅਤੇ ਲਿੰਗ ਅੰਤਰ ਅਜੇ ਵੀ ਮੌਜੂਦ ਹਨ।